ਹਾਲੇਲੂਇਆ।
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 ਪਿਆਰੇ ਕਲੀਸਿਆ ਜੀ, ਇਹ ਸਾਡੀ ਅੱਜ ਦੀ ਆਰਾਧਨਾ ਪ੍ਰਾਰਥਨਾ ਦਾ, ਸਾਡੇ ਪ੍ਰਚਾਰ ਦਾ, ਪ੍ਰਚਾਰ ਤੇ ਕੰਟੀਨਿਊਸ਼ਨ ਦਾ ਤੀਜਾ ਭਾਗ ਆ, ਤੇ ਜੇ ਉਸ ਤਰ੍ਹਾਂ ਆਰਾਧਨਾ ਅਤੇ ਵਰਸ਼ਿਪ ਵਿੱਚ ਇਨਕਲੂਡ ਕਰੀਏ ਤੇ ਇਹ ਪੰਜਵਾਂ ਭਾਗ ਆ ਸਾਡੀ ਅੱਜ ਦੀ ਮੀਟਿੰਗ ਦਾ।
ਹਾਲੇਲੂਇਆ।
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 ਹਾਂਜੀ, ਸ਼ੁਰੂ ਕਰੋ ਜੀ। ਫਿਰ ਦੁਬਾਰਾ ਅਜੇ 7 ਨੂੰ ਦੁਬਾਰਾ ਫਿਰ ਪੜ੍ਹੋ। ਮਲਾਕੀ ਚੈਪਟਰ 1 ਤੇ ਆਇਤ 7 ਨੂੰ ਫਿਰ ਪੜ੍ਹੋ ਦੁਬਾਰਾ।
ਤੁਸੀਂ ਮੇਰੀ ਜਗਵੇਦੀ ਉੱਤੇ ਭ੍ਰਿਸ਼ਟ ਰੋਟੀਆਂ ਚੜ੍ਹਾਉਂਦੇ ਹੋ।
ਤੁਸੀਂ ਮੇਰੀ ਜਗਵੇਦੀ ਦੇ ਉੱਤੇ ਭ੍ਰਿਸ਼ਟ ਰੋਟੀਆਂ ਚੜ੍ਹਾਉਂਦੇ ਹੋ। ਤੇ ਅਸੀਂ ਦੁਨਿਆਵੀ ਰੋਟੀਆਂ ਨੂੰ ਸੋਚ ਲਿਆ ਵੀ ਬੇਹੀਆਂ ਹੋਣਗੀਆਂ। ਇਹ ਸੋਚ ਲਿਆ ਨਾ ਇੰਨਾ ਕੁ ਵੀ ਬੇਹੀਆਂ ਹੋਣਗੀਆਂ ਰੋਟੀਆਂ, ਠੰਡੀਆਂ ਹੋਣਗੀਆਂ, ਚੋਪੜੀਆਂ ਨਾ ਹੋਣਗੀਆਂ ਰੋਟੀਆਂ ਜਿਹੜੀਆਂ, ਉਹਨਾਂ ਨੂੰ ਉੱਲੀ ਲੱਗ ਗਈ ਹੋਊਗੀ, ਉਹ ਰੋਟੀਆਂ ਜਿਹੜੀਆਂ ਸੁੱਕ ਗਈਆਂ ਹੋਣਗੀਆਂ। ਦੁਨਿਆਵੀ ਗੱਲਾਂ ਇੰਨਾ ਕੁ ਸੋਚ ਸਕਦੇ ਆ, ਪਰ ਪਰਮੇਸ਼ਰ ਇਹਨਾਂ ਰੋਟੀਆਂ ਦੀ ਗੱਲ ਨਹੀਂ ਕਰਦੇ ਜੋ ਦੁਨਿਆਵੀ ਆ। ਇਹ ਇੱਕ ਦੁਨਿਆਵੀ ਇੱਕ ਆਨਸਰ, ਕੁਐਸਚਨ ਆਨਸਰ, ਇੱਕ ਜਿੱਦਾਂ ਪਰਛਾਵਾਂ, ਦੋ ਪਹਿਲੂ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ।
ਹਾਲੇਲੂਇਆ।
ਇਹ ਇੱਕ ਦ੍ਰਿਸ਼ਟਾਂਤ ਆ।
Yes, hallelujah.
ਤੇ ਪਰਮੇਸ਼ਰ ਕਹਿੰਦਾ, ਤੁਸੀਂ ਕਪਟੀ ਹੋ, ਹੋਰ ਤਾਂ ਸਾਰੀਆਂ ਗੱਲਾਂ ਜਾਣਦੇ ਆ।
ਹਾਲੇਲੂਇਆ।
ਮਰਕਸ 16 ਦੇ ਵਿੱਚ, 17 ਵਿੱਚ ਕਹਿੰਦੇ, ਹੋਰ ਤਾਂ ਸਾਰੀਆਂ ਗੱਲਾਂ ਜਾਣਦੇ ਆ ਤੁਸੀਂ, ਪਰ ਮੇਰੀਆਂ ਡੀਪ ਅਰਥਾਂ ਦੀ ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ?
ਯੈਸ, ਹਾਲੇਲੂਇਆ।
Yes,
hallelujah. Thank you, Jesus.
Bible ਦੇ ਵਿੱਚ ਪਰਮੇਸ਼ਰ ਇਹ ਕਹਿ ਰਹੇ ਸਾਨੂੰ, ਪ੍ਰਭੂ ਯਿਸੂ ਜੀ, ਵੀ ਮੇਰੇ ਡੀਪ ਅਰਥਾਂ ਦੀ ਸਮਝ ਕਿਉਂ ਨਹੀਂ ਆਉਂਦੀ? ਤੁਹਾਨੂੰ ਇਹ ਤਾਂ ਪਤਾ ਲੱਗਦਾ ਵੀ ਬੱਦਲ ਆਉਣ ਵਾਲਾ ਆ, ਹਵਾ ਆਹ ਵਗਦੀ ਆ, ਹਨੇਰੀ ਆਉਣ ਵਾਲੀ, ਹਵਾ ਆਹ ਵਗਦੀ ਆ ਤੇ ਧੁੱਪ ਨਿਕਲਣੀ ਆ, ਉਹ ਤਾਂ ਤੁਸੀਂ ਸਭ ਕੁਝ ਜਾਣ ਜਾਂਦੇ ਆ, ਪਰ ਮੇਰੇ ਗੱਲਾਂ ਜਿਹੜੀਆਂ ਮੈਂ ਕਰਦਾ ਉਹਨਾਂ ਦੀ ਸਮਝ ਆਉਂਦੀ ਨਹੀਂ ਤੁਹਾਨੂੰ ਵੀ ਮੈਂ ਕਿਹੜੇ ਦ੍ਰਿਸ਼ਟਾਂਤ ਦਿੰਦਾ ਪਿਆ ਆ।
ਹਾਲੇਲੂਇਆ।
ਪਰਮੇਸ਼ਰ ਨੇ ਦੁਨਿਆਵੀ ਰੋਟੀਆਂ ਨਹੀਂ ਖਾਣੀਆਂ।
Yes, hallelujah.
ਜਦੋਂ ਸਾਮਰੀ ਔਰਤ ਦੇ ਕੋਲ ਪਰਮੇਸ਼ਰ ਜੀ ਨੇ ਗੱਲਬਾਤ ਕੀਤੀ ਸੀ ਨਾਲ, ਤੇ ਚੇਲਿਆਂ ਨੂੰ ਕੀ ਕਿਹਾ ਸੀ? ਕੀ ਕਿਹਾ ਸੀ? ਕਿ ਮੇਰੀ ਰੋਟੀ ਇੱਥੇ ਮੈਨੂੰ ਮਿਲ ਗਈ। ਭਾਵ ਕਿ ਮੈਂ ਪਰਮੇਸ਼ਰ ਦੇ ਹੁਕਮ ਦਾ ਬੱਧਾ ਹੋਇਆ ਹਾਂ।
ਯੈਸ।
ਤੇ ਜਿਹੜੀ ਚੀਜ਼ ਦੀ ਮੈਨੂੰ ਲੋੜ ਸੀਗੀ, ਉਹ ਮੇਰੀ ਸਾਮਰੀ ਔਰਤ ਦੇ ਨਾਲ ਗੱਲਬਾਤ ਕਰਕੇ
Yes.
Hallelujah. Thank you, Jesus.
ਮੇਰਾ ਅੰਦਰ ਦਿਲ ਤ੍ਰਿਪਤ ਹੋ ਗਿਆ।
Oh, mighty Savior.
ਸਾਮਰੀ ਔਰਤ ਨੇ ਰੋਟੀ ਦਿਲ ਦੀ ਮੇਰੇ ਅੱਗੇ, ਜਿਹੜੀ ਦਿਲ ਤੇ ਰੋਟੀ, ਜਗਵੇਦੀ ਦੇ ਦਿਲ ਦੇ ਉੱਤੇ ਰੋਟੀ ਰੱਖੀ ਪਰੋਸ ਕੇ, ਉਹ ਮੈਂ ਖਾ ਚੁੱਕਾ ਆ।
Yes.
Oh, glory to God.
ਤੇ ਚੇਲਿਆਂ ਨੇ ਸੋਚਿਆ, ਚੇਲਿਆਂ ਨੇ ਸੋਚਿਆ ਵੀ ਕੋਈ ਆਇਆ ਜਿਹੜਾ ਇਹਨੂੰ ਰੋਟੀ ਦੇ ਗਿਆ, ਖਾਣਾ ਦੇ ਗਿਆ।
ਮਹਿਮਾ ਮਿਲੇ। ਹਾਲੇਲੂਇਆ।
ਪਰ ਉਹ ਸਮਝ ਨਾ ਸਕੇ।
Thank you, Jesus.
ਉਹ ਸਮਝ ਨਾ ਸਕੇ।
ਹਾਲੇਲੂਇਆ।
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 ਹਾਂ।
ਹਾਂਜੀ, 7 ਤੇ ਕੀ ਕਹਿ ਰਹੇ 7 ਦੇ ਵਿੱਚ ਪਰਮੇਸ਼ਰ?
God said that you offer me polluted food upon my altar. The polluted food is not the physical chapatis and physical flour. It is another thing. If we think as a human being, we just thought about a physical chapatis and physical flour that we eat every day. Maybe that chapatis are full of having fungi or yeast, but God is not talking about that thing. God said that you have sense of everything, but you don't have the sense or you don't have the knowledge of my word. The word of God that we understood is about the physical things. But here Jesus is not talk about the physical chapatis. He talk about a heart, that in a heart there should no be a raw things, that there should not be a dirty things that we offer to God.
Hallelujah.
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 ਹਾਂਜੀ, ਚਲੋ।
ਤੁਸੀਂ ਮੇਰੀ ਜਗਵੇਦੀ ਉੱਤੇ ਹਾਂਜੀ, ਤੁਸੀਂ ਮੇਰੀ ਜਗਵੇਦੀ ਉੱਤੇ ਭ੍ਰਿਸ਼ਟ ਰੋਟੀਆਂ ਚੜਾਉਂਦੇ ਹੋ ਅਤੇ ਤੁਸੀਂ ਆਖਦੇ ਹੋ, ਅਸੀਂ ਕਿਸ ਗੱਲੋਂ ਤੈਨੂੰ ਭ੍ਰਿਸ਼ਟ ਕੀਤਾ?
ਇਹਨੂੰ ਲਾ ਕੇ ਰੱਖ ਨਾਲ ਤਾਂ ਕਿ ਤੈਨੂੰ ਐਨ ਪੂਰਾ ਰਵੇ। ਹਾਲੇਲੂਇਆ।
Hallelujah.
ਤੁਸੀਂ ਮੇਰੀ ਜਗਵੇਦੀ ਉੱਤੇ ਭ੍ਰਿਸ਼ਟ ਰੋਟੀਆਂ ਚੜਾਉਂਦੇ ਹੋ ਅਤੇ ਤੁਸੀਂ ਆਖਦੇ ਹੋ, ਅਸੀਂ ਕਿਸ ਗੱਲੋਂ ਤੈਨੂੰ ਭ੍ਰਿਸ਼ਟ ਕੀਤਾ?
Yes.
Yes, Hallelujah.
Hallelujah.
ਕਿਸ ਗੱਲੋਂ? ਤੇ ਪਰਮੇਸ਼ਰ ਨੇ ਦੱਸਿਆ, ਇਸ ਗੱਲੋਂ ਭ੍ਰਿਸ਼ਟ ਰੋਟੀਆਂ ਚੜਾਈਆਂ ਤੇ ਤੁਸੀਂ ਕਿੰਨੇ ਕਿਸ ਗੱਲੋਂ ਭ੍ਰਿਸ਼ਟ ਕੀਤਾ? ਤੁਹਾਡੇ, ਅੱਗੇ ਬੋਲੋ, ਤੁਹਾਡੇ
ਤੁਹਾਡੇ ਇਸੇ ਆਖਣ ਵਿੱਚ ਭਈ ਯਹੋਵਾ ਦੀ ਮੇਜ਼ ਤਾਂ ਤੁੱਛ ਹੈ।
ਆਖਣ ਤੁਸੀਂ ਇਹ ਜਿਹੜਾ ਬੋਲ ਬੋਲਿਆ ਆ, ਤੁਸੀਂ ਮੇਰੀ ਮੇਜ਼ ਨੂੰ ਇੱਕ ਤੁੱਛ ਜਾਣਿਆ, ਤੁੱਛ, ਕਿਉਂਕਿ ਮੇਰੀ ਮੇਜ਼ ਕਿੱਥੇ ਆ? ਉਹ ਸਾਡੇ ਨਿਮਰ ਹਿਰਦਿਆਂ ਦੇ ਉੱਤੇ ਆ ਮੇਜ਼।
Yes, hallelujah.
ਨਿਮਰ ਹਿਰਦਿਆ ਮੇਜ਼ ਸਾਡੇ ਅੰਦਰ ਆ, ਗੱਦੀ ਪਰਮੇਸ਼ਰ ਦੀ ਅੰਦਰ ਆ।
Hallelujah. Yes, thank you, Jesus. Yes, hallelujah. Amen.
ਉਹ ਕਹਿੰਦਾ ਮੈਂ ਸੋਨੇ ਚਾਂਦੀ ਇੱਟਾਂ ਪੱਥਰਾਂ ਦੇ ਮੰਦਰਾਂ ਵਿੱਚ ਨਹੀਂ ਰਹਿੰਦਾ।
Yes, amen. Yes, amen. God said that I'm not living in the temple made of the gold, the silver, And the bricks and that is made of the clay. I'm not living in such temples. I live in the heart. Yeah.
ਇਹ ਪਰਮੇਸ਼ਰ ਦਾ ਘਰ ਆ।
Our heart is the home of the God.
ਇਹ ਪਰਮੇਸ਼ਰ ਨੇ ਖੁਦ ਬਣਾਇਆ।
God created this up.
Yes, hallelujah.
ਤੇ ਪਰਮੇਸ਼ਰ ਇਸ ਦੇ ਉੱਤੇ ਰਹਿੰਦਾ ਤੇ ਪਰਮੇਸ਼ਰ ਦੀ ਮੇਜ਼ ਇੱਥੇ ਲੱਗਦੀ ਆ।
God live in this home and God's table is there inside a heart.
ਬਾਹਰ ਦੀ ਮੇਜ਼ ਜਿਹੜੀ ਦੁਨਿਆਵੀ ਆ, ਉਹ ਐਗਜ਼ਾਮਪਲ ਦਿੱਤਾ ਗਿਆ
The external mate is just an example.
ਕਿ ਉਸ ਮੇਜ਼ ਦੇ ਉੱਤੇ ਮੇਰੀਆਂ ਰੋਟੀਆਂ ਤੁਸੀਂ ਰੱਖੀਆਂ, ਭ੍ਰਿਸ਼ਟ ਤੇਰੀਆਂ ਰੋਟੀਆਂ ਚੜਾਉਂਦੇ ਹੋ ਅਤੇ ਤੁਸੀਂ ਆਖਦੇ ਹੋ, ਅਸੀਂ ਕਿਸ ਗੱਲੋਂ ਤੈਨੂੰ ਭ੍ਰਿਸ਼ਟ ਕੀਤਾ? ਤੁਹਾਡੇ ਐਸੇ ਆਖਣ ਵਿੱਚ ਤੇ ਯਹੋਵਾ ਦੀ ਮੇਜ਼ ਤਾਂ ਤੁੱਛ ਹੈ। ਤੁਸੀਂ ਮੇਜ਼ ਮੇਰੀ ਨੂੰ ਕੱਖ ਕਰਕੇ ਨਹੀਂ ਜਾਣਿਆ।
Yes, hallelujah.
Hallelujah. God said that you can't understand, you don't have any knowledge about my table, about which table I'm talking.
ਕਿਉਂਕਿ ਜਿਹੜਾ ਆਪਣਾ ਘਰ 'ਚ ਕੋਈ ਕੈਮੰਡ ਜਿਹਾ ਕਮਰਾ ਹੋਵੇ, ਅਸੀਂ ਸਾਰਾ ਗਾਰਬੇਜ ਉੱਥੇ ਸ਼ੈੱਡ ਜਿਹੀ ਬਣਾਈ ਹੋਵੇ, ਸਾਰਾ ਗਾਰਬੇਜ ਅਸੀਂ ਉੱਥੇ ਰੱਖੀ ਜਾਂਦੇ ਰਹਿੰਦੇ ਹਾਂ। ਮਤਲਬ ਘਰ ਦੀਆਂ ਟੁੱਟੀਆਂ ਫੁੱਟੀਆਂ ਚੀਜ਼ਾਂ, ਹਰ ਵਾਧੂ ਘਾਟੂ ਚੀਜ਼ ਅਸੀਂ ਉੱਥੇ ਚੱਕ ਕੇ ਰੱਖ ਦਿੰਦੇ ਹਾਂ।
That if we make any room where we kept all our garbage and all our unusable things, we thought that that is the place that we kept for the God.
ਕਿ ਇਹ ਵਾਧੂ ਜਿਹਾ ਥਾਂ ਹੈ।
That is a not usable thing.
ਸਭ ਤੋਂ ਇੰਪੋਰਟੈਂਟ ਸਾਡਾ ਦਿਲ ਦੇ ਉੱਤੇ ਪਰਮੇਸ਼ਰ ਨੇ ਮੇਜ਼ ਸਿੰਘਾਸਨ ਲਾਇਆ ਆਪਣਾ ਤੇ ਅਸੀਂ ਉਹਨੂੰ ਵਾਧੂ ਸਮਝਿਆ ਹੋਇਆ ਹੈ।
The very or the most important thing is that God made his table is our heart, and God is living inside us.
Hallelujah.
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 Hallelujah. ਹਾਂਜੀ।
Hallelujah.
ਜਦ ਤੁਸੀਂ ਅੰਨ੍ਹੇ ਦਾ ਚੜ੍ਹਾਵਾ ਚੜ੍ਹਾਉਂਦੇ ਹੋ ਤਾਂ ਕੁਝ ਬੁਰਿਆਈ ਨਹੀਂ।
Hallelujah.
ਜਦ ਤੁਸੀਂ, ਹਾਂ,
ਜਦ ਲੰਗੇ ਜਾਂ ਬਿਮਾਰ ਦਾ ਚੜ੍ਹਾਵਾ ਚੜ੍ਹਾਉਂਦੇ ਹੋ ਤਾਂ ਕੁਝ ਬੁਰਿਆਈ ਨਹੀਂ।
ਜਦ ਤੁਸੀਂ ਅੰਨੇ ਦਾ, ਫਿਰ ਬੋਲੋ,
ਜਦ ਲੰਗੇ ਜਾਂ ਬਿਮਾਰ ਦਾ
ਜਦ ਤੁਸੀਂ
ਅੰਨੇ ਦਾ।
ਅੰਨ੍ਹੇ ਦਾ ਚੜ੍ਹਾਵਾ ਚੜ੍ਹਾਉਂਦੇ ਹੋ।
ਅੰਨੇ ਨਹੀਂ, ਅੰਨੇ ਨਹੀਂ, ਅੰਨੇ, ਅੰਨੇ ਦਾ, ਅੰਨੇ ਹੁੰਦਾ ਅੰਨ, ਅੰਨੇ ਹੁੰਦਾ ਅੱਖਾਂ ਤੋਂ ਹੀਣਾ, ਅੰਨੇ ਪੈਰ ਵਿੱਚ ਹਾਹਾ ਹੈ।
ਯੈਸ। ਯੈਸ।
ਜਦ ਤੁਸੀਂ ਅੰਨੇ ਅੰਨੇ ਪਸ਼ੂ ਦਾ ਚੜਾਵਾ, ਇਹ ਹੈਗਾ ਦ੍ਰਿਸ਼ਟਾਂਤ, ਅੰਨੇ ਪਸ਼ੂ ਦਾ ਚੜਾਵਾ, ਤੇ ਇਹ ਦ੍ਰਿਸ਼ਟਾਂਤ ਹੈ, ਬਾਹਰੀ ਦ੍ਰਿਸ਼ਟਾਂਤ।
ਅੰਨ੍ਹੇ ਦਾ।
God said that when you offer the blind animal for the sacrifice, it is just the parable.
ਕਿਉਂਕਿ ਸਾਡੇ ਅੰਦਰ ਹੰਕਾਰ ਜਿਹੜਾ ਹੈ ਨਾ, ਉਹ ਅੰਨਾ ਆ, ਅੰਨਾ।
Because the greediness or the ego or the proud inside us is blind.
ਉਹਨੂੰ ਨਹੀਂ ਦਿਸਦਾ ਕਿ ਮੈਂ ਆਪਣਾ ਹੰਕਾਰ ਜਦ ਖਿਲਾਰੂੰਗਾ ਤੇ ਇਹਦੇ ਚੋਂ ਕਿੰਨੀਆਂ ਰੂਹਾਂ ਜਿਹੜੀਆਂ ਦੁਖੀ ਹੋਣਗੀਆਂ।
He don't know that when we spread our proud or our ego, that how many people get hurt of that.
ਕਿੰਨੇ ਮੈਂ ਜਦੋਂ ਹੰਕਾਰ ਦੇ ਬੋਲ ਬੋਲੂੰਗਾ ਤੇ ਲੋਕਾਂ ਨੂੰ ਕਿੰਨਾ ਬੁਰਾ ਮੈਂ ਲੱਗੂੰਗਾ, ਉਹਨੂੰ ਨਹੀਂ ਦਿਸਦਾ।
If I speak a proud words in front of others, how other feels? They feel too bad of us. That the person can't understand at that time.
ਤੁਸੀਂ ਅੰਨੇ, ਭਾਵ ਕਿ ਤੁਸੀਂ ਇਹਨੇ ਦੁਸ਼ਟ ਦਾ, ਅੰਨੇ ਦਾ ਚੜਾਵਾ ਮੈਨੂੰ ਚੜਾਇਆ ਤੇ ਕੀ ਗੱਲ, ਹੰਕਾਰ ਮੈਨੂੰ ਪਸੰਦ ਆ? ਹਰ ਜੀਉ ਹੰਕਾਰ ਨਾ ਭਾਵਈ, ਸੋਧ ਵੇਖੇ ਵੇਦ ਪੁਰਾਣ। ਸਭ ਸੋਧ ਕੇ ਦੇਖ ਲੈ ਚੰਗੀ ਤਰ੍ਹਾਂ ਪੜ੍ਹ ਪੜ੍ਹ ਕੇ। ਹਰ ਜੀ ਨੂੰ ਹੰਕਾਰ ਨਹੀਂ ਭਾਉਂਦਾ, ਪਰਮੇਸ਼ਰ ਨੂੰ ਹੰਕਾਰ ਨਹੀਂ ਭਾਉਂਦਾ। ਪਰਮੇਸ਼ਰ ਵਿੱਚ ਹੰਕਾਰ ਇੱਕ ਮਾਤਰ ਵੀ ਰਲ ਨਹੀਂ ਸਕਦਾ।
God said that He don't like the proud and He don't like the ego.
Hallelujah.
Wherever we read a scripture, any scripture we read or we read the Bible, God do not like the proud.
ਹਾਂ।
ਕੁਝ ਬੁਰਿਆਈ ਨਹੀਂ ਜਦ ਲੰਗੇ
ਜਦ ਤੁਸੀਂ ਅੰਨੇ ਦਾ ਚੜਾਵਾ ਚੜਾਉਂਦੇ ਹੋ ਤਾਂ
ਕੁਝ ਬੁਰਿਆਈ ਨਹੀਂ।
ਤਾਂ ਕੁਝ ਬੁਰਿਆਈ ਨਹੀਂ।
ਜਦ ਲੰਗੇ ਜਾਂ ਬਿਮਾਰ ਦਾ ਚੜਾਵਾ ਚੜਾਉਂਦੇ ਹੋ ਤਾਂ ਕੁਝ ਬੁਰਿਆਈ ਨਹੀਂ।
ਜਦ ਲੰਗੇ ਦਾ, ਬਿਮਾਰ ਦਾ ਚੜਾਵਾ ਚੜਾਉਂਦੇ ਹੋ ਤਾਂ ਵੀ ਕੋਈ ਬੁਰਿਆਈ ਨਹੀਂ।
ਜਰਾ ਤੂੰ ਆਪਣੇ ਹਾਕਮ ਨੂੰ ਇਹੋ ਹੀ ਚੜਾ।
ਜਰਾ ਆਪਣੇ ਹਾਕਮ ਨੂੰ ਚੜਾ ਕੇ ਦੇਖ ਨਾ ਵੀ ਹੁਣ ਅੰਨੇ, ਲੰਗੜੇ, ਲੂਲੇ ਮੇਰੇ ਅੱਗੇ ਤਾਂ ਲੈ ਆਂਦੇ ਆ, ਦ੍ਰਿਸ਼ਟਾਂਤ ਦੁਨਿਆਵੀ ਜੋ ਦਿਖਾਇਆ, ਕਿਉਂਕਿ ਜਾਚਕਾਂ ਨੇ ਲੰਗੜੇ ਲੂਲਿਆਂ ਦਾ ਪੂਰਾ ਭਾਅ ਲੈ ਕੇ ਤੇ ਇਦਾਂ ਦੇ ਚੜਾਵੇ ਚੜਾ ਤੇ ਪੈਸੇ ਠੱਗ ਲਏ। ਮਗਰ ਉਹ ਇੱਕ ਐਗਜ਼ਾਮਪਲ ਆ, ਉਹ ਇੱਕ ਦ੍ਰਿਸ਼ਟਾਂਤ ਆ। ਪਰਮੇਸ਼ਰ ਕਾਸੇ ਦਾ ਭੁੱਖਾ ਨਹੀਂ ਹੈਗਾ। ਪਰਮੇਸ਼ਰ ਨੂੰ ਇਹ ਭੇਟਾਂ ਇਦਾਂ ਦੀਆਂ ਨਹੀਂ ਚਾਹੀਦੀਆਂ। ਉਹਦਾ ਦ੍ਰਿਸ਼ਟਾਂਤ ਸਾਡੇ ਅੰਦਰ ਰੱਖਿਆ ਪਿਆ ਆ।
Hallelujah.
ਉਹਦੇ ਅੰਦਰ ਪਰਮੇਸ਼ਰ ਇਹ ਗੱਲ ਕਰਦੇ ਆ ਕਿ ਜਦ ਲੰਗੇ ਜਾਂ ਬਿਮਾਰ ਦਾ ਚੜਾਵਾ ਚੜਾਉਂਦੇ ਹੋ ਤਾਂ ਕੁਛ ਬੁਰਿਆਈ ਨਹੀਂ, ਜਰਾ ਤੂੰ ਆਪਣੇ ਹਾਕਮ ਨੂੰ ਇਹੋ ਹੀ ਚੜਾ। ਸਾਡੇ Hallelujah.
Hallelujah. Hallelujah.
God said that if you offer or give the sacrifice of blind or lame or sick animal, is this not an evil? If once you present such sacrifice to your governor, then only you come to know what's the result you will get from there. Hallelujah.
ਤੁਹਾਡੇ ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਵੱਡਾ ਆਦਮੀ ਆਵੇ, ਪ੍ਰਾਹੁਣਾ ਆਵੇ ਜਾਂ ਕੋਈ ਪ੍ਰਾਈਮ ਮਿਨਿਸਟਰ ਆਵੇ, ਕੋਈ ਵੀ ਆਵੇ, ਤੇ ਅਸੀਂ ਕਿੱਦਾਂ ਟੇਬਲ ਸਜਾਉਂਦੇ ਆ, ਘਰ ਸਜਾਉਂਦੇ ਆ ਤੇ ਫਿਰ ਉਹਦੇ ਮੂਹਰੇ ਤਰ੍ਹਾਂ ਤਰ੍ਹਾਂ ਦੇ ਅਸੀਂ ਖਾਣੇ ਰੱਖਦੇ ਆ।
Hallelujah. If anybody come to our home, either the prime minister or the guest, we kept the table neat and tidy and we spread lot of and lot of things on the table for that person.
ਖੁਸ਼ਬੂ ਲਈ ਉੱਥੇ ਸੁਗੰਧੀ ਛਿੜਕਦੇ ਆ।
And for the nice smell, we spread a scent or the perfume,
ਜਾਂ ਪਰਫਿਊਮ ਕੈਂਡਲ ਲਾਉਂਦੇ ਆ।
or we lighten the perfume candle,
ਜਾਂ ਪਰਫਿਊਮ ਵਰਗੀ ਧੂਪ ਧਖਾਉਂਦੇ ਆ।
Or we on any things to increase the scent, to increase the good smells or to increase the perfume smells there.
ਤੁਸੀਂ ਆਪਣੇ ਹਾਕਮ ਨੂੰ ਇਹੋ ਜਿਹਾ ਚੜਾਵਾ ਚੜਾ ਕੇ ਦੇਖੋ। ਤੁਸੀਂ ਉਹਦੇ ਲਈ ਚੰਗੀਆਂ ਚੰਗੀਆਂ ਚੀਜ਼ਾਂ ਕਰਦੇ ਆ, ਪਰ ਆਪਣੇ ਹੱਕ ਤੁਹਾਡੇ ਅੰਦਰ ਕੋਈ ਹਾਕਮ, ਤੁਹਾਡੇ ਅੰਦਰ ਕੋਈ ਪ੍ਰਾਹੁਣਾ, ਤੁਹਾਡੇ ਘਰ ਦੇ ਵਿੱਚ ਆਪ ਹੀ ਤੁਸੀਂ ਪਰਿਵਾਰ ਹੀ ਲਾ ਲਓ, ਨਹੀਂ ਆਇਆ ਤੇ ਨਾ ਸਹੀ, ਤੁਹਾਡੇ ਟੇਬਲ ਦੇ ਉੱਤੇ ਬੱਚੇ ਦੀ ਟਾਇਲਟ ਪਈ ਹੋਵੇ, ਤੁਹਾਡੇ ਟੇਬਲ ਦੇ ਉੱਤੇ ਕੁੱਤੇ ਦੀ ਗੰਦਗੀ ਪਈ ਹੋਵੇ, ਤੁਹਾਡੇ ਟੇਬਲ ਦੇ ਉੱਤੇ ਲਹੂ ਦੇ ਨਾਲ ਲਿਬੜੇ ਕੋਈ ਕਿਸੇ ਦੀ ਪੱਟੀ ਪੁੱਟੀ ਲਾਹੀ, ਹੱਥ ਪੈਰ ਵੱਢ ਹੋਇਆ ਜਾਂ ਟੁੱਟਾ ਜਾਂ ਉਹ ਪਈ ਹੋਵੇ, ਤੁਹਾਡੇ ਟੇਬਲ ਦੇ ਉੱਤੇ ਜਾਨਵਰਾਂ ਦੀਆਂ ਬਿੱਠਾਂ ਪਈਆਂ ਹੋਣ, ਤੁਹਾਡਾ ਟੇਬਲ ਦੇ ਉੱਤੇ ਕੁੱਤੇ ਨੇ ਪਿਸ਼ਾਬ ਕੀਤਾ ਹੋਇਆ ਹੋਵੇ, ਤੁਸੀਂ ਮੈਨੂੰ ਇਹ ਦੱਸੋ ਕਿ ਉਹਦੇ ਤੇ ਅਸੀਂ ਖੁਦ, ਕਿਸੇ ਹੋਰ ਹਾਕਮ ਦੀ ਤਾਂ ਗੱਲ ਦੂਰ ਦੀ ਰਹੀ, ਅਸੀਂ ਉਹ ਤੇ ਖੁਦ ਰੋਟੀ ਖਾਵਾਂਗੇ?
No.
For example, I want to tell you one thing, that if anybody kept urine of your doggy or the stool or the motion of your children on the table, and there is a motion or the shit of a bird or the animal, can we eat on such table?
ਬੱਚੇ ਦੀ ਪੋਟੀ ਵਾਲੀ ਡਾਇਪਰ ਨਾਪੀ ਲਾਹ ਕੇ ਟੇਬਲ ਦੇ ਉੱਤੇ ਰੱਖੀ ਹੋਈ ਹੋਵੇ।
And if we kept If we don't, if anybody kept a diaper with motion of the children on that table, can we eat from there?
ਹਾਕਮ ਦੀ ਦੂਰ ਦੀ ਗੱਲ ਹੈ, ਕੀ ਅਸੀਂ ਰੋਟੀ ਉਹਦੇ ਤੇ ਖਾਵਾਂਗੇ?
In spite of governor, governor is the another thing. Can we eat on that table?
ਇਸੇ ਤਰ੍ਹਾਂ ਹੁਣ ਪਰਮੇਸ਼ਰ ਕਹਿੰਦਾ ਆ
In the same way, God said that
ਕਿ ਤੁਸੀਂ ਇੰਨਾ ਟੇਬਲ ਮੇਰਾ ਅੰਦਰ ਹਿਰਦੇ ਦਾ ਟੇਬਲ ਗੰਦਾ ਕੀਤਾ ਆ, ਜਿਹਦੇ ਉੱਤੇ ਕਾਮ ਪਿਆ, ਕ੍ਰੋਧ ਪਿਆ, ਲੋਭ ਪਿਆ, ਮੋਹ ਪਿਆ, ਹੰਕਾਰ ਪਿਆ, ਇੰਨੀ ਗੰਦਗੀ, ਭ੍ਰਿਸ਼ਟ ਆਤਮਾ ਜਿਹੜੀ ਬੁੱਧੀ, ਭ੍ਰਿਸ਼ਟ ਬੁੱਧੀ ਤੁਹਾਡੀ ਉਹ ਪਈ ਆ।
Yes, hallelujah.
ਇੰਨੀ ਗੰਦਗੀ ਦੀ ਬਦਬੂ ਉਸ ਟੇਬਲ ਤੋਂ ਆਉਂਦੀ ਆ ਜਿਹਦੇ ਉੱਤੇ ਤੁਸੀਂ ਗੰਦੇ ਭੋਜਨ ਨੂੰ ਪਕਾ ਕੇ ਤੇ ਕਿਸੇ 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 ਭੋਜਨ ਬੇਹਾ ਜਿਹੜਾ ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਉਹ ਭੋਜਨ ਪਿਆ ਉੱਤੇ ਉਹਨਾਂ ਭਾਂਡਿਆਂ ਦੇ ਉਸ ਟੇਬਲ ਦੇ ਉੱਤੇ ਮੇਰੇ ਲਈ।
And God said that you make the table of your heart dirty for me with a lot of hatred, adultery, with a lot of betrayal, with a lot of cheating, with a lot of criticism, with a lot of angry, lot of proud. If you don't like to eat on such table and you offer me a polluted food, how can I accept your such table's food?
ਮੈਂ ਉਸ ਟੇਬਲ ਦੇ ਖਾਣੇ ਨੂੰ, ਕਿਉਂਕਿ ਮੇਰਾ ਖਾਣਾ ਜਿਹੜਾ ਉਹ ਹੈ ਧਰਮ, ਧੀਰਜ, ਅਕਲ, ਮਤ, ਬੁੱਧ, ਸੰਜਮ, ਪਿਆਰ, ਨਿਸ਼ਚਾ ਤੇ ਹਲੀਮੀ, ਸ਼ਾਂਤੀ, ਇਹ ਮੇਰਾ ਖਾਣਾ ਆ। ਦਿਲ ਦੇ ਹਿਰਦੇ ਉੱਤੇ ਜਿਹੜਾ ਮੇਰਾ ਟੇਬਲ ਆ, ਉਹਦੇ ਤੇ ਇਹ ਖਾਣੇ ਪਏ ਹੋਣੇ ਚਾਹੀਦੇ ਸੀਗੇ। ਤੁਹਾਡੇ ਅੰਦਰ ਹੰਕਾਰ ਦੀ ਬਦਬੂ, ਹੰਕਾਰ, ਤ੍ਰਿਸ਼ਨਾ ਦੀ ਬਦਬੂ, ਜੈਲਸ ਦੀ ਬਦਬੂ, ਦੁਸ਼ਟਪੁਣੇ ਦੀ ਬਦਬੂ, ਕਾਮ ਦੀ ਬਦਬੂ, ਕ੍ਰੋਧ ਦੀ ਬਦਬੂ, ਹੰਕਾਰ ਦੀ, ਇਹ ਸਭ ਬਦਬੂ ਦੇ ਨਾਲ ਤੁਸੀਂ ਆਪਣਾ ਹਿਰਦਾ, ਟੇਬਲ ਰੂਪੀ ਹਿਰਦਾ ਭਰਿਆ ਪਿਆ ਇਸ ਗੰਦਗੀ ਦੇ ਨਾਲ। ਹੱਲੇ ਤੁਸੀਂ ਕਹਿੰਦੇ ਆ ਅਸੀਂ ਤੈਨੂੰ ਕੀ ਕੀਤਾ ਜਿਹੜਾ ਤੇਰਾ ਨਰਾਦਰੀ ਹੋ ਗਈ ਆ। ਇਸ ਤੋਂ ਪਰੇ ਹੋਰ ਨਰਾਦਰੀ ਮੇਰੀ ਤੁਸੀਂ ਕਿੰਨੀ ਕੁ ਕਰਨੀ ਆ? ਕੋਈ ਬਾਕੀ ਨਹੀਂ ਛੱਡੀ ਮੇਰੀ ਨਰਾਦਰੀ ਕਰਨ ਵਾਲੀ ਤੁਸੀਂ। ਉਹ ਜਾਚਕ ਲੋਕੋ, ਮੇਰੀ ਬਾਕੀ ਨਹੀਂ ਛੱਡੀ ਤੁਸੀਂ।
Hallelujah. Oh, hallelujah.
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 God said that your table of your heart, that God's like, is full of love and with full of fruit of Holy Spirit that God's like. But God said that your table of the heart, your heart's table is fully dirted with a lot of adultery and all bad things. God said that I don't like such things. I don't like that table.
That is the thing that God's like is the love, compassion, love towards each other, the sincerity, loyalty, kindness. These all things God need from our heart. If it is there inside our heart, that things God like.
Hallelujah.
Hallelujah.
Hallelujah.